ਗੁਰਮੁਖਾ, ਜੇ ਸੁੱਖ ਆਖੇ ਨਾ ਤੇ ਸੁੱਖ ਪ੍ਰਮਾਤਮਾ ਦੇ ਨਾਮ ਵਿੱਚ, ਹੋਰ ਕਿਤੇ ਨਹੀਂ ਮਿਲਣਾ। ਸਾਡੇ ਕਵੀਸ਼ਰ ਸਿੰਘ ਤੇ ਢਾਡੀ ਵੀਰ ਇੱਕ ਪੰਕਤੀ ਬੋਲਦੇ ਹੁੰਦੇ ਬੜੀ ਭਾਵਪੂਰਤ, ਨਾ ਸੁੱਖ ਵਿੱਚ ਗ੍ਰਿਹਸਤ ਦੇ, ਨਾ ਸੁੱਖ ਛੱਡ ਗਿਆ, ਸੁੱਖ ਹੈ ਵਿੱਚ ਹਰਿ ਨਾਮ ਦੇ, ਸਾਧੂ ਸ਼ਰਨ ਪਿਆ। ਨਾ ਘਰ ਨੂੰ ਛੱਡਣ ਕਰਕੇ ਸੁੱਖ ਹੈ, ਨਾ ਘਰ ਨੂੰ ਤਿਆਗਣ ਕਰਕੇ ਸੁੱਖ ਹੈ। ਸੁੱਖ ਕਦੋਂ ਮਿਲੇਗਾ? ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਇਹ ਮੈਂ ਕਹਿ ਕੇ ਫਿਰ ਉੱਥੇ ਆਵਾਂਗਾ। ਇਹ ਕਿਵੇਂ? ਇਹ ਕੁਦਰਤੀ ਤੌਰ ਤੇ ਇਹ ਵਾਹਿਗੁਰੂ ਜਾਣਦਾ ਹੈ, ਆਪਣੇ ਤੋਂ ਗੁਣ ਕੋਈ ਨਹੀਂ ਲੈ ਸਕਦਾ। ਆ ਭਾਈ ਸਾਹਿਬ ਨੇ ਗੱਲ ਕੀਤੀ ਹੈ ਨਾ, ਤੇ ਮੈਂ ਪਤਾ ਨਹੀਂ ਰੱਬ ਦਾ ਕਿੰਨਾ ਕੁ ਧੰਨਵਾਦ ਕਰਦਾ ਵੀ ਹੈਰਾਨੀ ਦੀ ਗੱਲ, ਉਹ ਚਾਚੇ ਤੇ ਮੈਂ ਭਤੀਆ, ਮੇਰੇ ਮਨ 'ਚ ਉਹਨਾਂ ਦਾ ਰੱਬ ਜਿੰਨਾ ਸਤਿਕਾਰ ਹੈ। ਮੈਂ ਗੱਲ ਕਰਨ ਲੱਗਾ, ਮੇਰੀ ਜ਼ਬਾਨ ਛੋਟੀ ਹੈ। ਜਦੋਂ ਅਟੈਕ ਹੋਇਆ ਨਾ ਚੁਰਾਸੀ ਵਾਲਾ, ਤੇ ਸਾਡੇ ਉਰਲੇ ਪਾਸੇ ਗੁਰਦੁਆਰਾ ਭੂਰਿਆਂ ਕੋਨੇ ਦੇ ਬਾਬੇ ਗੁਲਾਬ ਦਾਸ ਉਦਾਸੀ ਦਾ ਉੱਚਾ ਡੇਰਾ ਹੈ, ਸਾਡੇ ਬਜ਼ੁਰਗ ਬੈਠੇ ਸਨ ਤੇ ਉਹ ਬਜ਼ੁਰਗ ਮੈਨੂੰ ਕਹਿਣ ਲੱਗੇ, ਪੁੱਤਰਾ, ਤੂੰ ਆਪਣੇ ਸੰਤ ਕਰਤਾਰ ਸਿੰਘ ਹੋਰਾਂ ਦੇ ਨਾਲ ਰਿਹਾ ਤੇ ਤੂੰ ਉਹਨਾਂ ਦੀ ਸੰਗਤ ਕੀਤੀ, ਉਹਨਾਂ ਦੇ ਬਾਰੇ ਕੋਈ ਆਪ ਗੱਲ ਸੁਣਾ। ਇਹ ਮੈਨੂੰ ਬਜ਼ੁਰਗ ਕਹਿੰਦੇ, ਮੇਰੇ ਸਾਰੇ ਤਾਏ ਲੱਗਦੇ ਸੀ, ਕੋਈ ਦਾਦਾ ਲੱਗਦਾ ਹੋਵੇਗਾ। ਮੈਂ ਉਹਨਾਂ ਨੂੰ ਆਖਿਆ ਵੀ ਬਾਪੂ ਜੀ, ਤੁਹਾਡੀ ਨਿਗਾਹ 'ਚ ਮੈਨੂੰ ਇਉਂ ਜਾਪਦਾ ਵੀ ਤੁਸੀਂ ਸਮਝਦੇ ਵੀ ਇਹ ਝੰਡਾ ਸਿੰਘ ਦਾ ਪੁੱਤ ਕਰਤਾਰ ਸਿੰਘ ਸੀ ਤੇ ਪਟਵਾਰੀ ਰਿਹਾ ਛੇ ਮਹੀਨੇ, ਮੈਂ ਉਹਦੀ ਸੰਗਤ ਕੀਤੀ ਹੈ ਤੇ ਮੈਨੂੰ ਪੁੱਛ ਕੇ ਵੇਖੋ ਨਾ, ਤੇ ਮੈਨੂੰ ਇਉਂ ਜਾਪਦਾ ਜਿਹੜਾ ਉਹ ਕਰਤਾਰ, ਉਹ ਆਪਣੇ ਪਿੰਡ ਕਰਤਾਰ ਸਿੰਘ ਬਣ ਕੇ ਜੰਮਿਆ ਸੀ। ਮੈਂ ਕਿਹਾ ਮੇਰਾ ਉਹਨਾਂ ਤੇ ਇੰਨਾ ਬਲਾਈਂਡ ਫੇਥ ਹੈ, ਇੰਨਾ ਵਿਸ਼ਵਾਸ ਹੈ ਕਿ ਮੈਨੂੰ ਜਾਪਦਾ ਵੀ ਉਹ ਕਰਤਾਰ ਕਰਤਾਰ ਸਿੰਘ ਬਣ ਕੇ ਆਇਆ। ਇੱਥੇ ਜਿਹੜੇ ਮੇਰੇ ਐਂਟੀ ਨੇ, ਉਹਨਾਂ ਆਖਣਾ ਹੁਣ ਤੈਨੂੰ ਬੰਦਾ ਬਣਾਉਣੇ ਆ, ਆ ਤੇਰੀ ਵਿੱਚ ਆ ਗਈ ਟੀਵੀ ਤੇ, ਤੂੰ ਇਹ ਗੱਲ ਸਿੱਧ ਕਿਵੇਂ ਕਰੇਂਗਾ, ਕਿਵੇਂ ਕਰਤਾਰ ਸਿੰਘ ਨੂੰ ਕਰਤਾਰ ਕਹਿ ਦਿੱਤਾ? ਉਹ ਮੈਂ ਤਾਂ ਕਿਹਾ, ਬਾਣੀ ਕਹਿੰਦੀ ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਮੈਂ ਸੰਤ ਕਰਤਾਰ ਸਿੰਘ ਰੱਬ ਤਾਂ ਕਿਹਾ, ਬਾਣੀ ਕਹਿੰਦੀ ਰਾਮ ਸੰਤ ਮੈਂ ਭੇਦ ਕਿਛ ਨਾਹੀ, ਪਰ ਨਾਲ ਇਹ ਵੀ ਆਖਿਆ ਏਕ ਜਨ ਕਈ ਵੈ ਲੱਖ ਕਰੋਰੀ। ਇਹ ਦੋ ਪੰਕਤੀਆਂ ਮੈਂ ਆਪਣੀ, ਜਦੋਂ ਬੰਦਾ ਫੌਜੀ ਲੜਦਾ ਨਾ ਤੇ ਜਿੰਨਾ ਚਿਰ ਮੋਰਚਾ ਨਾ ਹੋਵੇ ਓਨਾ ਚਿਰ ਸੇਫ ਨਹੀਂ ਹੁੰਦਾ ਵੀ ਉਹ ਗੋਲੀ ਗੋਲੀ ਉਹਨੂੰ ਕਰ ਸਕਦੀ ਹੈ। ਇਸ ਕਰਕੇ ਮੈਂ ਇਹ ਮੋਰਚਾ ਬਣਾ ਕੇ ਗੱਲ ਕੀਤੀ ਹੈ, ਹਰ ਕਾ ਸੇਵਕ ਹਰ ਹੀ ਜਿਹਾ। ਰੋਜ਼ ਪਾਠ ਕਰਦੇ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਵਿੱਚ ਤਰੰਗ ਜਿਉ ਜਲ ਹੀ ਬਿਖੈ ਸਮਾਏ। ਜਿਵੇਂ ਪਾਣੀ ਚ ਬੂੰਦਾਂ ਪੈਦਾ ਹੁੰਦੀਆਂ ਨੇ, ਪਾਣੀ ਚ ਲੀਨ ਹੋ ਜਾਂਦੀਆਂ ਨੇ। ਪਰ ਇਹ ਜ਼ਰੂਰ ਹੈ ਵੀ ਸੰਤ ਮਿਲਦੇ ਬੜੇ ਘੱਟ ਨੇ।
ਉਹ ਮੈਂ ਰਾਜੇ ਜਨਕ ਵਾਲੀ ਗੱਲ ਕਹਿ ਕੇ ਮੁੜ ਕੇ ਇੱਥੇ ਆਵਾਂ, ਭਗਤ ਵੀ ਗ੍ਰਸਤ ਵਿੱਚ ਰਹਿੰਦੇ ਆਇਆ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਤੇ ਨਾਲ ਮੈਂ ਇਹ ਕਿਹਾ ਸੀ, ਨਾ ਸੁੱਖ ਵਿੱਚ ਗ੍ਰਸਤ ਦੇ, ਨਾ ਸੁੱਖ ਛੱਡ ਗਿਆ, ਸੁੱਖ ਵਿੱਚ ਹਰਨਾਮ ਦੇ ਸਾਧੂ ਸ਼ਰਨ ਪਿਆ। ਇਹ ਗੱਲ ਕਿਵੇਂ? ਹਿੰਦੁਸਤਾਨ ਵਿੱਚ ਸਭ ਤੋਂ ਵਿਦਵਾਨ ਵਿਆਸ ਰਿਖੀ ਨੂੰ ਲੋਕੀ ਮੰਨਦੇ ਨੇ, ਜਿਹਨੂੰ ਸਤਿਕਾਰ ਦੇ ਦੇ ਨਾ ਉਹਨੂੰ ਕਹਿੰਦੇ ਵਿਆਸ। ਜਿਵੇਂ ਆਪਣੇ ਭਾਈ ਸਾਹਿਬ ਭਾਈ ਗੁਰਦਾਸ ਨੂੰ ਕਹਿੰਦੇ ਸਿੱਖ ਧਰਮ ਦਾ ਵੇਦ ਵਿਆਸ। ਇਹ ਆਮ ਮੈਂ ਪ੍ਰਚਾਰਕਾਂ ਕੋਲੋਂ ਸੁਣਿਆ, ਵਿਦਵਾਨਾਂ ਕੋਲੋਂ। ਗਿਆਨਵਾਨ ਸੀ ਭਾਈ ਗੁਰਦਾਸ ਜੀ। ਜਿਹੜਾ ਵਿਆਸ ਰਿਖੀ ਹੋਇਆ ਨਾ, ਇਹਦੇ ਘਰ ਸੁਖਦੇਵ ਦਾ ਜਨਮ ਹੋਇਆ, ਸੁਖਦੇਵ ਦਾ। ਹੁਣ ਸਾਰੀਆਂ ਹਿੰਦੂ ਇਤਿਹਾਸ ਦੀਆਂ ਗੱਲਾਂ ਤੇ ਤੁਸੀਂ ਕਹਿਣਾ ਵੀ ਇਹਨਾਂ ਨੇ ਕਹਿਣਾ ਗਿਆਨੀ ਜੀ ਆਰ ਐਸ ਦਾ ਬੰਦਾ ਬਣ ਗਿਆ। ਹੁਣ ਕੀ ਕਰੀਏ ਵੀ ਉਹਨਾਂ ਭਗਤਾਂ ਦੇ ਨਾਂ ਸੁਣਾਉਣੇ ਤਾਂ ਪੈਣਗੇ ਨਾ। ਬੰਦਾ ਮੈਂ ਆਰ ਐਸ ਦਾ ਸਿੱਖ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਿੱਖ ਹਾਂ। ਇਹਦਾ ਪਿਛੋਕੜ ਉਹ ਸੁਖਦੇਵ ਕੌਣ ਸੀ? ਸੁਖਦੇਵ ਇਹ ਵੀ ਜਿੱਥੇ ਅਮਰਨਾਥ ਦੀ ਯਾਤਰਾ ਸ਼ੁਰੂ ਹੋਣੀ ਹੈ ਨਾ, ਇੱਥੇ ਪਾਰਬਤੀ ਨੂੰ ਸ਼੍ਰੀ ਸ਼ਿਵਜੀ ਮਹਾਰਾਜ ਕਥਾ ਸੁਣਾ ਰਹੇ ਨੇ ਤੇ ਸ਼ਿਵਜੀ ਕਥਾ ਕਰ ਰਿਹਾ ਤੇ ਪਾਰਬਤੀ ਨੂੰ ਨੀਂਦ ਆ ਗਈ। ਇੱਕ ਤੋਤਾ ਅੰਗਾਰਾ ਭਰ ਰਿਹਾ, ਸੁੱਕ ਕਹਿੰਦੇ ਨੇ ਤੋਤੇ ਨੂੰ, ਅੰਗਾਰਾ ਭਰ ਰਿਹਾ। ਤੇ ਜਦੋਂ ਉਹਨੇ ਵੇਖਿਆ ਪਾਰਬਤੀ ਸੁੱਤੀ ਤੇ ਕਹਿਣ ਲੱਗਿਆ ਤਾਂ ਅਮਰ ਹੋ ਗਿਆ, ਪਹਿਲਾਂ ਇਹਨੂੰ ਠੋਕਾਂ। ਅੱਗੇ ਅੱਗੇ ਤੋਤਾ, ਪਿੱਛੇ ਪਿੱਛੇ ਸ਼ਿਵਜੀ ਮਹਾਰਾਜ। ਤੇ ਉਹਨੂੰ ਆਕਾਸ਼ਬਾਣੀ ਹੋਈ, ਭਲਿਆ ਨਾਲੇ ਤੂੰ ਕਹਿੰਦਾ ਵੀ ਮੇਰੀ ਕਥਾ ਦਾ ਬੰਦਾ ਅਮਰ ਹੋ ਜਾਂਦਾ ਤੇ ਜੇ ਇਹੋ ਮਰ ਗਿਆ ਤੇਰੀ ਕਥਾ ਅਮਰ ਕਿਵੇਂ ਹੋ ਗਈ ਭਲਾ? ਉੱਥੇ ਲਿਖਿਆ ਵੀ ਜਿਹੜਾ ਵਿਆਸ ਰਿਖੀ ਹੈ ਨਾ, ਇਹਦੀ ਜਿਹੜੀ ਧਰਮ ਪਤਨੀ ਸੀ, ਜਿਵੇਂ ਆਪਾਂ ਵਾਸੀ ਲੈਨੇ ਉਹਨੇ ਵਾਸੀ ਲਈ ਤੇ ਇਹ ਤੋਤਾ ਸੂਖਮ ਰੂਪ ਧਰ ਕੇ ਤੇ ਵਿਆਸ ਰਿਖੀ ਦੀ ਘਰਵਾਲੀ ਦੇ ਪੇਟ ਵਿੱਚ ਭਰ ਗਿਆ। ਸਾਰਾ ਕੁਝ ਜੋ ਆਪਾਂ ਆਖਿਰ ਇੱਥੇ ਭਾਈ ਗੁਰਦਾਸ ਜੀ ਪੰਕਤੀ, ਬਾਰਾਂ ਬਰਸ ਗਰਬਾਸ ਲੈ ਜੰਮਦੇ ਹੀ ਸੁੱਕ ਲਈ ਉਦਾਸੀ, ਭਾਈ ਗੁਰਦਾਸ ਦੀ ਪੰਕਤੀ ਹੈ। ਬਾਰਾਂ ਸਾਲ ਮਾਂ ਦੇ ਗਰਭ ਚ ਰਿਹਾ, ਮਾਂ ਨੇ ਅਰਦਾਸਾਂ ਕੀਤੀਆਂ ਔਰ ਆਖਰਕਾਰ ਇਹਨੇ ਅਰਦਾਸ ਕੀਤੀ, ਮਾਤਾ ਮੈਂ ਜਨਮ ਤਾਂ ਲਿਆਂਗਾ ਜੇ ਮੇਰੇ ਤੇ ਦੁਨੀਆ ਦੇ ਪ੍ਰਭਾਵ ਨਾ ਪੈਣ। ਮਾਤਾ ਨੇ ਅਰਦਾਸ ਕੀਤੀ। ਵਿਆਸ ਰਿਖੀ ਨੇ ਵੇਖਿਆ ਵੀ ਇਹਨੇ ਮੇਰੇ ਕੋਲ ਸਿੱਖਿਆ ਨਹੀਂ ਲੈਣੀ, ਕਿਉਂਕਿ ਮੇਰਾ ਪੁੱਤ ਇਹਨੇ ਕਹਿਣਾ ਮੇਰਾ ਪਿਓ ਕੀ ਜਾਣਦਾ। ਉਹ ਕਹਿਣ ਲੱਗਾ, ਪਿਤਾ ਜੀ ਦੱਸੋ ਕਿੱਥੇ ਜਾਵਾਂ? ਇਹ ਜਨਕ ਰਾਜੇ ਦੇ ਕੋਲ ਗਿਆ ਤੇ ਇੱਕ ਨਿਯਮ ਹੈ, ਜਦੋਂ ਕਿਸੇ ਤਗੜੇ ਬੰਦੇ ਕੋਲ ਜਾਓ ਤੇ ਮੁਲਾਜ਼ਮ ਚੈੱਕ ਕਰਦੇ ਤੇ ਕਹਿੰਦੇ ਪਈ ਜਿਹੜਾ ਕੋਈ ਤੇਰੇ ਕੋਲ ਤੂੰ ਰੱਖ ਜਾ।
ਇਹ ਮੈਂ ਗੱਲ ਮੰਜੀ ਸਾਹਿਬ ਤੇ ਬਹੁਤ ਵਾਰਾਂ ਕੀਤੀ ਹੈ। ਮੈਂ ਸ਼੍ਰੋਮਣੀ ਕਮੇਟੀ ਨਾਲ ਇਸ ਗੱਲ ਦਾ ਇਤਰਾਜ਼ ਕਰਦਾ ਰਿਹਾ ਵੀ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਦਰਬਾਰ ਸਾਹਿਬ, ਤੁਸੀਂ ਉਹਨਾਂ ਤੋਂ ਬੈਗ ਕਿਉਂ ਰਖਾਉਂਦੇ ਹੋ, ਤੁਹਾਨੂੰ ਉਹਨਾਂ ਦਾ ਝੋਲਾ ਕੀ ਕਹਿੰਦਾ? ਇਹ ਮੈਂ ਤਿੰਨ ਚਾਰ ਸਾਲ ਪੂਰਾ ਰੌਲਾ ਪਾਉਂਦਾ ਰਿਹਾ। ਆਖਰਕਾਰ ਮੈਨੂੰ ਗੁਰੂ ਨੇ ਅਕਲ ਦਿੱਤੀ, ਉਹ ਠੀਕ ਸਨ ਤੇ ਮੈਂ ਗਲਤ ਸਾਂ, ਮੇਰੀ ਜਿੱਦ ਗਲਤ ਸੀ। ਉਹ ਕਿਉਂ ਸਿੱਧ ਹੋਈ? ਜਦੋਂ ਕਿਸੇ ਕੋਲ ਜਾਈਏ ਨਾ ਆਪਾਂ ਦਰਬਾਰ ਸਾਹਿਬ ਤੋਂ ਸਮਾਨ ਕਿਉਂ ਰੱਖਦੇ ਹਾਂ? ਗੁਰਮੁਖਾ ਜੇ ਖਾਲੀ ਹੋਵੇਗਾ ਤੇ ਤੇਰੇ ਅੰਦਰ ਤਾਂ ਕੁਝ ਪਵੇਗਾ, ਜੇ ਪਹਿਲਾਂ ਭਰਿਆ ਤੇ ਟਿਕੇਗਾ ਕੀ? ਇੱਥੇ ਆਸਾ ਦੀ ਵਾਰ ਦੀਆਂ ਪੰਕਤੀਆਂ ਨੇ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਭਾਂਡੇ ਵਿੱਚ ਚੀਜ਼ ਤਾਂ ਪਏਗੀ ਜੇ ਪਹਿਲੀ ਪਾਸੇ ਹੋਵੇ। ਆਪਾਂ ਗੁਰੂ ਘਰ ਖਾਲੀ ਤਾਂ ਰਹਿ ਜਾਂਦੇ ਆ, ਆਪਾਂ ਮੈਂ ਨਾਲ ਭਰੇ ਪਏ, ਸਾਡੇ ਅੰਦਰ ਤੂੰ ਨਹੀਂ ਜੀ ਆਉਂਦੀ। ਆਪਾਂ ਗੁਰਦੁਆਰੇ ਆਉਣੇ ਆ ਨਾ, ਤੇ ਕਈ ਬੰਦੇ ਕਹਿੰਦੇ ਗਿਆਨੀ ਜੀ ਸਾਨੂੰ ਇੰਨੇ ਸਾਲ ਜਾਂਦਿਆਂ ਨੂੰ ਹੋ ਗਏ ਨੇ, ਗੱਲ ਨਹੀਂ ਬਣੀ। ਗੱਲ ਤਾਂ ਨਹੀਂ ਬਣਦੀ, ਆਪਾਂ ਮੈਂ ਨਾਲ ਭਰੇ ਪਏ ਆ, ਜਿੰਨਾ ਮੈਂ ਨੂੰ ਪਾਸੇ ਨਾ ਕੀਤਾ ਤੇ ਤੂੰ ਨੇ ਨਹੀਂ ਜੀ ਆਉਣਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਬਾਣੀ ਕਹਿੰਦੀ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਮਿਟ ਜਾਏ ਤਾਂ ਪ੍ਰਭ ਕਾਜ ਸਵਾਰੇ ਆਏ। ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਆਂ, ਗੁਰੂ ਦੇ ਅੱਗੇ ਆਣ ਕੇ ਹਾੜਾ ਕੱਢਿਆ ਕਰੋ, ਪਾਤਸ਼ਾਹ ਮੇਰੀ ਮੈਂ ਰੱਖ ਲਾ ਤੇ ਤੂੰ ਕਿਤੇ ਮੇਰੇ ਅੰਦਰ ਆ ਜਾ। ਜਦੋਂ ਤੂੰ ਆ ਜਾਏਗਾ ਰੱਬ ਮਗਰ ਮਗਰ ਫਿਰੇਗਾ। ਇੱਥੇ ਬਾਬੇ ਕਬੀਰ ਦਾ ਇੱਕ ਸ਼ਬਦ ਆਉਂਦਾ ਹੈ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੇ ਹਰ ਫਿਰੇ ਕਹਿਤ ਕਬੀਰ ਕਬੀਰ। ਕਹਿੰਦੇ ਜਿਵੇਂ ਗੰਗਾ ਦਾ ਪਾਣੀ ਸ਼ੁੱਧ ਹੈ ਨਾ, ਇਹੋ ਜਿਹਾ ਮੇਰਾ ਮਨ ਨਿਰਮਲ ਹੋਇਆ। ਲੋਕੀ ਰੱਬ ਦੇ ਮਗਰ ਫਿਰਦੇ ਤੇ ਰੱਬ ਮੇਰੇ ਮਗਰ ਫਿਰਦਾ। ਆਪਣੀ ਗੱਲ ਤਾਂ ਨਹੀਂ ਬਣਦੀ। ਗਿਆਨੀ ਜੀ ਆ ਵੇਖੋ, ਮੈਂ ਬਾਬਿਆਂ ਕੋਲ ਆਇਆ ਤੇ ਲੋਕਾਂ ਨੇ ਵੀਹ ਵੀਹ ਰੁਪਈਏ ਦਿੱਤੇ ਤੇ ਮੈਂ ਪੰਜ ਸੌ ਦਿੱਤਾ। ਉਹ ਮੈਂ ਕਿਹਾ ਭਲਿਆ ਤੂੰ ਪੰਜ ਸੌ ਦੀ ਗੱਲ ਕਰਦਾ ਹੈ, ਜਦੋਂ ਤੇਰਾ ਜਨਮ ਹੋਇਆ ਸੀ ਤੇਰੇ ਤੇੜ ਤਾਂ ਚਾਰ ਗਣਾ ਕੱਪੜਾ ਵੀ ਨਹੀਂ ਸੀ, ਤੂੰ ਪੰਜ ਸੌ ਵਾਲਾ ਕਿੱਥੋਂ ਹੋ ਗਿਆ? ਨਿਰਗੁਣ ਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤੇ ਚੀਤ ਰਖ ਨਾਨਕ ਨਿਭੀ ਨਾਲ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਬਵਸਤਾ ਤੁਝੇ ਪਿਆਰੇ ਦੂਧ, ਪਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਊਪਰ ਸਾਗ ਸੈਨ, ਮੁਠ ਮੁਖ ਪਿਆਓ ਬੈਠ ਕੋ ਦੇਨ। ਵੀ ਬੇਬੇ ਮੰਜੇ ਤੇ ਬੈਠੀ ਐ, ਹੱਥ ਕੰਬਦੇ ਨੇ, ਲੇਕਿਨ ਪੁੱਤਰਿਓ ਨੂੰ ਬਾਟੀ ਦੇ ਥੱਲੇ ਹੱਥ ਰੱਖ ਕੇ ਕਹਿੰਦੀ ਬੇਬੇ ਜੀ ਘੁੱਟ ਭਰ ਲਓ।
ਪੋਤਰਿਓਂ ਨੂੰਹ ਦਾਦੀ ਸੱਸ ਨੂੰ ਕਹਿੰਦੀ, ਬੇਬੇ ਜੀ ਇੱਕ ਘੁੱਟ ਭਰ ਲਓ। ਜਿਹੜੀ ਪੋਤਰਿਓਂ ਨੂੰਹ ਕਹਿੰਦੀ ਹੈ ਨਾ, ਇਹ ਪੋਤਰਿਓਂ ਨੂੰਹ ਨਹੀਂ ਕਹਿੰਦੀ, ਇਹ ਪ੍ਰਮਾਤਮਾ ਉਹਦੇ ਚ ਵਸ ਰਿਹਾ ਤੇ ਤਾਂ ਤੇਰੇ ਮੂੰਹ 'ਚ ਬੁਰਕੀਆਂ ਪਾਉਂਦੀ, ਉਹ ਨਹੀਂ ਪਾ ਸਕਦੀ। ਬਿਰਧ ਭਇਆ ਉੱਪਰ ਸਾਗ ਸੈਨ, ਮੁਖ ਪਿਆਓ ਬੈਠ ਕੋ ਦੇਨ। ਅੱਗੇ ਕਹਿਣਾ ਸਾਂ ਮਿਹਨਤ ਕੀਤੀ ਹੈ, ਹੁਣ ਤੈਨੂੰ ਬੈਠੇ ਨੂੰ ਮਿਲਦੀਆਂ ਨੇ, ਬੈਠੇ ਨੂੰ ਮਿਲਦੀਆਂ ਨੇ। ਗੁਰਮੁਖੋ, ਰਾਜੇ ਜਨਕ ਦੇ ਕੋਲ ਗਿਆ, ਮੁਲਾਜ਼ਮਾਂ ਨੇ ਆਖਿਆ ਲੰਗੋਟੀ ਰੱਖਦੇ ਭਾਈ ਲਾਹ ਕੇ, ਲੰਗੋਟੀ ਉਹਦੇ ਕੋਲ ਸੀ। ਅੰਦਰ ਗਿਆ, ਰਾਣੀਆਂ ਨੇ, ਰਾਣੀ ਲੱਤ ਫੜ ਕੇ ਨੱਪ ਰਹੀ ਹੈ ਤੇ ਕਹਿਣ ਲੱਗਾ ਮੇਰੇ ਪਿਓ ਨੇ ਗਲਤ ਥਾਂ ਤੇ ਭੇਜਿਆ ਮੈਨੂੰ। ਉਹ ਕਹਿੰਦਾ ਸੀ ਬੜਾ ਭਗਤ ਭਗਤ ਹੈ, ਬੜਾ ਮਹਾਂਪੁਰਸ਼ ਹੈ, ਤੇ ਇਹ ਤਾਂ ਰਾਣੀਆਂ ਨਾਲ ਗੱਲਾਂ ਕਰਦਾ ਜਿਵੇਂ ਆਮ ਬੰਦੇ ਕਰਦੇ ਨੇ, ਇਹ ਕਿਵੇਂ ਹੋ ਸਕਦਾ ਹੈ? ਉਹਨੇ ਉਹਦਾ ਫੁਰਨਾ ਵਾਪਿਆ ਮਾਪਿਆ ਤੇ ਉਹਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਰਾਜੇ ਜਨਕ ਦੇ ਮਹਿਲਾਂ ਨੂੰ ਅੱਗ ਲੱਗੀ ਹੈ। ਲੱਗੀ ਨਹੀਂ, ਪਰ ਪ੍ਰਤੀਤ ਕਰਾਇਆ। ਜਦੋਂ ਅੱਗ ਲੱਗੀ ਦਾ ਭੁਲੇਖਾ ਪਿਆ ਤੇ ਇੱਕਦਮ ਪਿੱਛੇ ਨੂੰ ਭੱਜਿਆ ਵੀ ਮੈਂ ਲੰਗੋਟੀ ਜਾ ਕੇ ਫੜ ਲਾਂ। ਰਾਜੇ ਜਨਕ ਨੇ ਪਣਗੇ ਤੋਂ ਉੱਠ ਕੇ ਛਾਲ ਮਾਰ ਕੇ ਗੁੱਟ ਮਰੋੜ ਕੇ ਆਖਿਆ, ਗੱਭਰੂਆ ਕੀ ਗੱਲ ਭੱਜ ਚੱਲਿਆ ਭਾਈ? ਕਹਿੰਦਾ ਜੀ ਮੇਰੀ ਲੰਗੋਟੀ ਟੰਗੀ ਉਹ ਸੜ ਨਾ ਜਾਏ। ਤੇ ਰਾਜਾ ਜਨਕ ਕਹਿਣ ਲੱਗਾ ਮੇਰੇ ਮਹਿਲਾਂ ਨੂੰ ਅੱਗ ਲੱਗੀ ਤੇ ਮੈਨੂੰ ਚਿੰਤਾ ਨਹੀਂ, ਤੈਨੂੰ ਲੰਗੋਟੀ ਦੀ ਚਿੰਤਾ ਹੈ? ਕਹਿਣ ਲੱਗਾ ਜੀ ਮੈਂ ਭੁੱਲ ਗਿਆ, ਹੁਣ ਕਰੋ ਕਿਰਪਾ। ਕਹਿਣ ਲੱਗਾ ਕਿਰਪਾ ਤਾਂ ਆਉਣੀ ਜੇ ਮਨ ਇਕਾਗਰ ਹੋਵੇਗਾ ਤੇ ਤੈਨੂੰ ਦਖਣਾ ਦੇਣੀ ਪਏਗੀ। ਕੀ ਦਖਣਾ ਦੇਣੀ ਹੈ? ਤੇਲ ਦੀ ਥਾਲੀ ਭਰ ਲਾ, ਸਾਰੇ ਨਗਰ ਦੀਆਂ ਪਰਕਰਮਾ ਕਰ ਲੈ, ਜੇ ਥਾਲੀ 'ਚ ਪੂਰਾ ਤੇਲ ਰਿਹਾ ਤੇ ਤੈਨੂੰ ਨਾਮਦਾਨ ਦਿਆਂਗਾ, ਨਹੀਂ ਤੇ ਆਪਣੇ ਘਰ ਛੁੱਟੀਆਂ ਕਰ। ਇਤਿਹਾਸ ਕਹਿੰਦਾ ਕਿ ਇਹਨੇ ਜਨਕ ਰਾਜੇ ਦੀ ਨਗਰੀ ਦੀਆਂ ਪਰਕਰਮਾ ਕੀਤੀਆਂ, ਤੇਲ ਦੀ ਇੱਕ ਤਲੀ ਥੱਲੇ ਨਹੀਂ ਡਿੱਗੀ। ਉਹਨੇ ਆਖਿਆ ਪੁੱਤਰ ਤੂੰ ਪਾਸ ਹੈ, ਕਿਉਂਕਿ ਜਿੰਨਾ ਚਿਰ ਮਨ ਇਕਾਗਰ ਨਹੀਂ ਬਾਤ ਨਹੀਂ ਬਣਨੀ, ਤੇਰਾ ਮਨ ਇਕਾਗਰ ਹੋ ਗਿਆ। ਆਪਾਂ ਰੋਜ਼ ਪਾਠ ਕਰ ਸੁਖਮਨੀ ਸਾਹਿਬ ਦਾ, ਸਾਵਧਾਨ ਇਕਾਗਰ ਚੀਤ, ਬੀ ਅਟੈਂਟਿਵ ਹੋ ਕੇ ਇਕਾਗਰ ਚਿੱਤ ਹੋ ਗੁਰਮੁਖਾ ਜੇ ਭਗਵਾਨ ਦਾ ਨਾਮ ਲਏਗਾ ਤੇ ਤਾਂ ਗੱਲ ਬਣੇਗੀ।